ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਅੰਮ੍ਰਿਤਸਰ ਦੇ ਮਜੀਠਾ ਹਲਕੇ 'ਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ Amrinder ਸਿੰਘ ਨੇ ਬਾਦਲ ਪਰਿਵਾਰ ਤੇ ਤਿੱਖਾ ਹਮਲਾ ਕੀਤਾ ਹੈ। ਕੈਪਟਨ ਨੇ ਮਜੀਠਾ ਦੀ ਰੈਲੀ 'ਚ ਕਿਹਾ ਕਿ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਦਰਜ ਕਰਵਾਏ ਗਏ ਕਾਂਗਰਸੀਆਂ ਤੇ ਕੇਸ ਰੱਦ ਕੀਤੇ ਜਾਣਗੇ, ਜੇਕਰ ਕਾਂਗਰਸ ਦੋ ਹਜ਼ਾਰ ਸਤਾਰਾਂ 'ਚ ਸੱਤਾ 'ਚ ਆਉਂਦੀ ਹੈ। ਕੈਪਟਨ ਨੇ ਡਿਪਟੀ ਸੀਐਮ ਸੁਖਬੀਰ ਬਾਦਲ ਨੂੰ ਕਿਹਾ ਕਿ ਬਾਦਲ ਹੋਟਲਾਂ ਦੇ ਸ਼ੌਕੀਨ ਨੇ। ਨਾਲ ਹੀ ਬਲੈਕ ਮਨੀ ਤੇ ਕੇਂਦਰ 'ਚ ਮੰਤਰੀ ਤੇ ਸੀਐਮ ਬਾਦਲ ਦੀ ਨੂੰਹ ਹਰਸਿਮਰਤ ਕੌਰ ਬਾਦਲ ਨੂੰ ਕਿਹਾ ਕਿ ਜੇਕਰ ਵਿਦੇਸ਼ੀ ਖਾਤਿਆਂ 'ਚ ਪੈਸੇ ਨੇ ਤਾਂ ਹਰਸਿਮਰਤ ਕੌਰ ਬਾਦਲ ਮੈਨੂੰ ਦੱਸਣ, ਮੈਂ ਉਹਨਾਂ ਨੂੰ ਸਾਰੇ ਪੈਸੇ ਦੇ ਦਊਂਗਾ। ਮਿਸ਼ਨ ਦੋ ਹਜ਼ਾਰ ਸਤਾਰਾਂ ਦੇ ਤਹਿਤ ਕੈਪਟਨ ਪੂਰੇ ਸੂਬੇ 'ਚ ਰੈਲੀਆਂ ਕਰ ਰਹੇ ਨੇ।
ਇਹਨੂੰ ਪਤਾ ਨਹੀਂ ਬਿਕਰਮਜੀਤ ਸਿੰਘ ਮਜੀਠੇ ਨੂੰ ਕਿ ਜਦੋਂ ਉਹਦੀ ਸਰਕਾਰ ਜਾਊਗੀ ਤਾਂ ਉਹ ਮੈਂ ਤੁਹਾਨੂੰ ਦੱਸ ਦੇਣਾ ਇੱਥੇ ਨਹੀਂ ਵੜ ਸਕੂਗਾ ਮਜੀਠੇ 'ਚ। ਇਹ ਤਾਂ ਅਸੀਂ ਪੱਕਾ ਪ੍ਰਬੰਧ ਕਰਾਂਗੇ। ਇਹ ਲੋਕ ਰਾਜ ਹੈ, ਲੋਕਾਂ ਦਾ ਰਾਜ ਹੈ, ਲੋਕਾਂ ਦਾ ਮਤ ਇਹ ਮਤਲਬ ਨਹੀਂ ਕਿ ਕਿਉਂਕਿ ਤੈ ਤੂੰ ਇਸ ਵੇਲੇ ਹੁਕਮਰਾਨ ਹੈ, ਵਜ਼ੀਰ ਹੈ, ਬਾਦਲਾਂ ਦਾ ਰਿਸ਼ਤੇਦਾਰ ਹੈ ਕਿ ਤੂੰ ਜੋ ਦਿਲ ਦੇ ਵਿੱਚ ਆਏ ਤੂੰ ਕਰੇ। ਇਹ ਕਿੱਥੇ ਹੈ ਲਿਖਿਆ ਹੋਇਆ ਹੈ ਸੰਵਿਧਾਨ ਦੇ ਵਿੱਚ? ਕਿੱਥੇ ਲਿਖਿਆ ਹੋਇਆ ਹੈ? ਕਿਤੇ ਵੀ ਦੁਨੀਆ ਦੇ ਕਿਸੇ ਵੀ ਤੁਸੀਂ ਇੱਕ ਜਿੱਥੇ ਲੋਕ ਰਾਜ ਚੱਲ ਰਿਹਾ ਹੈ, ਇਹ ਕਦੇ ਦੇਖ ਸਕਦੇ ਹੋ ਤੁਸੀਂ, ਚਾਹੇ ਅਮਰੀਕਾ ਹੋਏ ਜਾਂ ਜਰਮਨੀ ਹੋਏ ਜਾਂ ਯੂਕੇ ਹੋਏ ਜਾਂ ਜਿੱਥੇ ਵੀ ਹੋਏ, ਫਰਾਂਸ, ਸਿਰਫ ਇੱਥੇ ਹੀ, ਔਰ ਉਹ ਵੀ ਸਾਡੇ ਪੰਜਾਬ ਦੇ ਵਿੱਚ। ਹੋਰ ਸੂਬੇ ਨਹੀਂ ਇੱਥੇ ਪੰਜਾਬ ਹਿੰਦੁਸਤਾਨ 'ਚ। ਕਿਉਂ ਹੈ ਕਿ ਸਿਰਫ ਇੱਥੇ, ਔਰ ਪੰਜਾਬ ਵਿੱਚੋਂ ਵੀ ਚੁਣ ਕੇ ਕਿਉਂ ਮਜੀਠਾ? ਕਿਉਂਕਿ ਬੰਦਾ ਕੁਝ ਪੁੱਠੀ ਸੋਚਦਾ ਹੈ, ਇਹ ਸਮਝਦਾ ਹੈ ਕਿ ਮੈਂ ਧੱਕੇ ਨਾਲ ਜੋ ਮਰਜ਼ੀ ਕਰਾ ਲਾਂ। ਮੈਂ ਤੈਨੂੰ ਵਾਰਨਿੰਗ ਦੇ ਰਿਹਾ ਬਿਕਰਮ ਸਿੰਘ ਮਜੀਠਾ ਕਿ ਯਾਦ ਰੱਖੀ ਜਿਹੜੀ ਗੱਲ ਮੈਂ ਅੱਜ ਕਹਿ ਰਿਹਾ, ਅਗਰ ਤੂੰ ਇਹ ਕੰਮ ਨਹੀਂ ਛੱਡਿਆ, ਔਰ ਤੂੰ ਛੱਡਣਾ ਹੈ ਨਹੀਂ ਕਿਉਂਕਿ ਨੌ ਸਾਲ ਦਾ ਤੂੰ ਲੱਗਿਆ ਹੋਇਆ ਹੈ, ਫਿਰ ਸਾਨੂੰ ਨਾ ਸਾਡੇ ਨਾਲ ਤੈਨੂੰ ਨਿਪਟਣਾ ਪਊ। ਔਰ ਮੈਂ ਤੈਨੂੰ ਜਿਹੜੇ ਗਰੀਬ ਬੰਦਿਆਂ ਦੀ ਬਾਂਹ ਮਰੋੜ ਮੇਰੇ ਨਾਲ ਟਾਕਰਾ ਲੈਣਾ ਲੈ ਲੈ, ਕੋਈ ਪਰਵਾਹ ਨਹੀਂ ਸਾਨੂੰ, ਪਰ ਜਿਹੜੇ ਗਰੀਬਾਂ ਦੇ ਨਾਲ ਇਸ ਕਿਸਮ ਦਾ ਕੰਮ ਕਰਦਾ ਹੈ, ਸਤਾਰਾਂ ਇੱਥੇ ਪਰਚੀਆਂ ਤੁਹਾਡੀਆਂ, ਬਾਈ ਪਰਚੀਆਂ, ਪਤਾ ਨਹੀਂ ਕਿਸ ਦੀਆਂ ਹੋਰ ਕਿੰਨੀਆਂ ਪਰਚੀਆਂ, ਇਹ ਨਹੀਂ ਮੈਂ ਮਾਫ ਕਰਨੀ ਕਿ ਜੋ ਜੋ ਸਾਡੇ ਇਹਨਾਂ ਬੰਦਿਆਂ ਨਾਲ ਤੁਸੀਂ ਕੀਤਾ। ਸਾਰੇ ਜੋ ਇੱਥੇ ਰੇਤੇ ਦਾ ਕੰਮ ਇਹਦੇ ਕੋਲ। ਇੱਕ ਮੈਂ ਕਿਹਾ ਸੀ ਅਜਨਾਲੇ ਤੁਹਾਡੇ ਨਹੀਂ ਮੈਂ ਕਿਹਾ, ਪਰ ਮੈਂ ਦੁਹਰਾਉਣਾ ਚਾਹੁੰਦਾ। ਮੈਨੂੰ ਉੱਥੇ ਲੋਕ ਦੱਸ ਰਹੇ ਸੀ ਕਿ ਨਦੀ ਦਾ ਤਾਂ ਚਲੋ ਜੀ ਜੋ ਨਦੀ ਦਾ ਤੁਸੀਂ ਕਰਨਾ ਹੈ ਤੁਸੀਂ ਫੈਸਲਾ ਕਰੋ, ਲੇਕਿਨ ਸਾਡੇ ਘਰਾਂ ਦੀ ਜਿੱਥੇ ਰੇਤਾ ਹੈ, ਮੇਰੇ ਖੇਤ ਦੇ ਵਿੱਚ ਜੋ ਰੇਤਾ ਹੈ ਉਹ ਵੀ ਚੱਕ ਕੇ ਲੈ ਜਾਂਦੇ ਨੇ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜਦ ਅਸੀਂ ਆਵਾਂਗੇ, ਵਾਹਿਗੁਰੂ ਦੀ ਕਿਰਪਾ ਨਾਲ ਆਵਾਂਗੇ, ਅਸੀਂ ਇਹ ਰੇਤ ਮੁਫਤ ਕਰ ਦਿੰਦੇ, ਜਿੱਥੋਂ ਮਰਜ਼ੀ ਚੱਕੋ, ਤੁਹਾਡਾ ਘਰ ਆਪਣਾ ਰੇਤਾ ਤੁਹਾਡਾ ਘਰ ਹੈ। ਇਹਨਾਂ ਨੂੰ ਕੌਣ ਹੈ ਅਧਿਕਾਰ? ਕੀ ਅਧਿਕਾਰ ਹੈ ਮਜੀਠੇ ਨੂੰ ਜਾਂ ਅਕਾਲੀ ਸਰਕਾਰ ਨੂੰ ਕਿ ਲੋਕਾਂ ਦੇ ਘਰਾਂ ਦਾ, ਜਿੱਥੇ ਤੁਹਾਡੀ ਜ਼ਮੀਨ ਹੈ, ਉਹ ਜ਼ਮੀਨ ਤੋਂ ਰੇਤਾ ਚੱਕ ਕੇ ਇਹ ਇਹ ਵੇਚਣ? ਉਹ ਤੁਹਾਡੀ ਤੁਹਾਡਾ ਤੁਹਾਡਾ ਰੇਤਾ ਹੈ, ਤੁਹਾਡੀ ਧਰਤੀ ਹੈ, ਤੁਹਾਡੀ ਜ਼ਮੀਨ ਹੈ। ਇਹਨਾਂ ਨੂੰ ਕੋਈ ਅਧਿਕਾਰ ਨਹੀਂ ਇਸ ਕੰਮ ਦਾ। ਲੇਕਿਨ ਇਹ ਤਾਂ ਡਕੈਤੀ ਹੈ, ਚੋਰੀ ਹੈ। ਜੋ ਹੁੰਦਾ ਹੈ ਉੱਥੇ ਵੱਡੀਆਂ ਗੱਲਾਂ, ਰੇਤਾ ਬਜਰੀ, ਉਹ ਅਸੀਂ ਦੇਖ ਲਾਂਗੇ, ਉਹ ਸਰਕਾਰੀ ਮਹਿਕਮਾ ਹੈ, ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਕੈਸੇ ਹੋ ਸਕਦਾ ਹੈ ਕਿ ਇਸ ਦੇਸ਼ ਦੇ ਵਿੱਚ, ਇਸ ਸੂਬੇ ਦੇ ਵਿੱਚ, ਜਿਹੜਾ ਦੇਸ਼ ਨੂੰ ਅੰਨ ਖਵਾਉਂਦਾ ਹੈ, ਇੱਥੇ ਪਰਚੂਨ ਦੇ ਵਿੱਚ ਰੇਤਾ ਆਟੇ ਨਾਲੋਂ ਮਹਿੰਗਾ। ਗੱਲਾਂ ਕਰਨੀਆਂ ਦੇਖੋ, ਵਜ਼ੀਰ ਹੋ ਤੁਸੀਂ, ਬਾਦਲ ਚੀਫ ਮਿਨਿਸਟਰ ਹੈ, ਸੁਖਬੀਰ ਸਿੰਘ ਡਿਪਟੀ ਚੀਫ ਮਿਨਿਸਟਰ ਹੈ, ਆ ਜਿਹੜੀ ਇਹਨਾਂ ਦੀ ਬੀਬੀ ਹਰਸਿਮਰਤ ਕੌਰ, ਇਹ ਵਜ਼ੀਰ ਹੈ ਸੈਂਟਰ ਦੇ ਕੈਬਨਿਟ ਦੀ। ਉਹਨਾਂ ਬੋਲੋ ਜਿਹੜਾ ਤੁਹਾਨੂੰ ਪਤਾ ਹੋਵੇ ਕਿ ਇਹ ਗੱਲ ਸਹੀ ਹੈ। ਕੋਈ ਬੁੜ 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 ਕਰਨਾ ਇਹ ਕੋਈ ਕੰਮ ਨਹੀਂ ਹੈ। ਇਹ ਵਜ਼ੀਰ ਨਹੀਂ ਹੈ ਕਰ ਕੰਮ ਕੰਮ ਕਰਦੇ। ਜੋ ਅਸਲੀਅਤ ਹੈ ਕਹੋ। ਲੇਕਿਨ ਇਹਨੂੰ ਇਹਨਾਂ ਨੂੰ ਆਦਤ ਹੈ, ਕਿਉਂਕਿ ਮੈਂ ਇਹਨਾਂ ਨੂੰ ਪੰਜ ਛੇ ਦਿਨਾਂ ਤੋਂ ਰਗੜ ਰਿਹਾ ਨਾ, ਹੁਣ ਇਹ ਸੋਚਦੇ ਨੇ ਕਿ ਮੈਨੂੰ ਰਗੜ, ਰੋਜ਼ ਹੀ ਰੋਜ਼ ਹੀ ਬੋਲਦਾ ਟੱਬਰ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।